ਬਰਨਾਲਾ ਪੁਲਿਸ ਵੱਲੋਂ ਭੁੱਕੀ ਪੋਸਤ ਤਸਕਰਾਂ ਨੂੰ ਕੀਤਾ ਗ੍ਰਿਫਤਾਰ। ਪੁਲਿਸ ਵੱਲੋਂ ਹੰਡਿਆਇਆ ਚੌਂਕ ਨਾਕਾਬੰਦੀ ਕੀਤੀ ਗਈ, ਜਿਸ ਦੇ ਤਹਿਤ ਤਿੰਨ ਭੁੱਕੀ ਤਸਕਰ ਕੀਤੇ ਕਾਬੂ। ਇਹ ਮੁਲਜ਼ਮ ਰਾਜਸਥਾਨ ਤੋਂ ਭੁੱਕੀ ਲਿਆ ਕੇ ਵੇਚਦੇ ਸਨ। ਪੁਲਿਸ ਵੱਲੋਂ ਤਿੰਨ ਵਿਅਕਤੀ, ਇੱਕ ਵੱਡਾ ਟਰਾਲਾ, ਦੋ ਬੋਰੀਆਂ ਭੁੱਕੀ ਦੀਆਂ, ਜਿਸ ਦੇ ਵਿੱਚ 40 ਕਿਲੋ ਭੁੱਕੀ ਭਰੀ ਹੋਈ ਸੀ, ਪੁਲਿਸ ਨੇ ਬਰਾਮਦ ਕੀਤੀ। ਪੁਲਿਸ ਵੱਲੋਂ ਇਹਨਾਂ ਨਸ਼ਾ ਤਸਕਰਾਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਮ ਚਰਨਜੀਤ ਸਿੰਘ, SHO city 2 Barnala. ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਸਾਡੀ ਜਿਹੜੀ ਟੀਮ ਹੈ, ਹਮੇਸ਼ਾ ਹੀ ਉਹ ਨਸ਼ਿਆਂ ਦੇ ਖਿਲਾਫ ਅਸੀਂ ਲੜਾਈ ਲੜ ਰਹੇ ਹਾਂ ਤੇ ਸਾਡੇ ASI Jaswinder Kumar ਤੇ CIA ਦੇ ASI Sukhchain, ਇਹ ਦੋਨਾਂ ਨੇ ਸਾਂਝੇ ਤੌਰ ਤੇ ਅਸੀਂ ਨਾਕਾਬੰਦੀ ਕੀਤੀ ਹੋਈ ਸੀ ਹੰਡਿਆਇਆ ਚੌਂਕ ਦੇ ਵਿੱਚ, ਜਿੱਥੇ ਇਹਨਾਂ ਨੂੰ ਇਤਲਾਹ ਮਿਲੀ ਜਸਵਿੰਦਰ ਕੁਮਾਰ ਨੂੰ ਕਿ ਕੁਝ ਲੋਕ ਟਰੱਕ ਤੇ ਬਾਹਰਲੀ ਸਟੇਟ ਦੇ ਵਿੱਚੋਂ ਭੁੱਕੀ ਚੂਰਾ ਪੋਸਤ ਲੈ ਕੇ ਆ ਰਹੇ ਨੇ ਤੇ ਉਹ ਜਿਹੜੇ ਬਿਜਲੀ ਗ੍ਰਿਡ ਹੰਡਿਆਇਆ ਦੇ ਨਜ਼ਦੀਕ ਲੁੱਕ ਪਲਾਂਟ ਦੇ ਸਾਹਮਣੇ ਖੜ੍ਹੇ ਨੇ, ਕਿਸੇ ਗਾਹਕ ਦੀ ਉਡੀਕ ਦੇ ਵਿੱਚ ਨੇ। ਤੇ ਜਿਹਤੇ ਇਮੀਡੀਏਟਲੀ ਐਕਟ ਕਰਦੇ ਹੋਏ ਸਾਡੀ ਮਤਲਬ ਥਾਣਾ ਸਿਟੀ 2 ਦੀ ਟੀਮ ਤੇ CIA ਦੀ ਟੀਮ ਨੇ ਇਕੱਠੇ ਸਾਂਝੇ ਆਪਰੇਸ਼ਨ ਦੌਰਾਨ ਇਹਨਾਂ ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ, ਜਿਹਦੇ ਵਿੱਚ ਰੇਸ਼ਮ ਸਿੰਘ ਪੁੱਤਰ ਸਾਧੂ ਸਿੰਘ, ਜਰਨੈਲ ਸਿੰਘ ਭੋਲਾ ਪੁੱਤਰ ਅਜੀਤ ਸਿੰਘ ਵਾਸੀ ਬਰਨਾਲਾ ਤੇ ਦਿਲਪ੍ਰੀਤ ਸਿੰਘ ਪੁੱਤਰ ਜਗਤਾਰ ਸਿੰਘ ਵਾਸੀ ਬਰਨਾਲਾ। ਇਹਨਾਂ ਤਿੰਨਾਂ ਬੰਦਿਆਂ ਨੂੰ ਅਸੀਂ ਕਾਬੂ ਕਰ ਲਿਆ ਤੇ ਇੱਕ ਘੋੜਾ ਟਰਾਲਾ ਜਿਹੜਾ, ਉਹਨੂੰ ਵੀ ਅਸੀਂ PB 13 AW 8821 ਨੂੰ ਕਾਬੂ ਕਰ ਲਿਆ। ਗੱਡੀ ਦੇ ਵਿੱਚ ਜਿਹੜੀ ਮੱਕੀ ਲੋਡ ਸੀਗੀ ਤੇ ਇਹ ਥੱਲੇ ਜਿਹੜਾ ਹੈਗਾ ਭੁੱਕੀ ਚੂਰਾ ਪੋਸਤ ਦੇ ਦੋ ਗੱਟੇ ਰੱਖੀ ਬੈਠੇ ਸੀ। 40 ਕਿਲੋ ਭੁੱਕੀ ਚੂਰਾ ਪੋਸਤ ਸਾਨੂੰ ਇਹਨਾਂ ਤੋਂ ਬਰਾਮਦ ਹੋ ਗਈ ਹੈ ਤੇ ਤਿੰਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ, ਜਿਹੜੇ ਰਿਮਾਂਡ ਅਧੀਨ ਸਾਡੇ ਕੋਲ ਬੰਦ ਨੇ, ਜਿਨ੍ਹਾਂ ਨੂੰ ਰਿਮਾਂਡ ਖਤਮ ਹੋਣ ਤੇ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਊਗਾ।
ਸਰ, ਕਿੱਥੇ ਵੇਚਣ ਲਈ ਜਾ ਰਹੇ ਸੀ?
ਇਹ ਉੱਥੇ ਰੱਖੀ ਹੋਈ ਸੀ। ਇਹ ਤਫਤੀਸ਼ ਦਾ ਪਾਰਟ ਹੈ। ਜੇ ਅਸੀਂ ਇਹਨਾਂ ਨੂੰ ਚੈੱਕ ਕਰ ਰਹੇ ਹਾਂ ਵੀ ਇਹਨਾਂ ਨੇ ਦੇਣੀ ਕਿਹਨੂੰ ਸੀ, ਇਹ ਭੁੱਕੀ ਅੱਗੇ ਕਿਹਨੂੰ ਦੇਣੀ ਸੀ, ਉਹਦੇ ਲਈ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਤੇ ਮੁੱਢਲੀ ਪੁੱਛਗਿੱਛ ਤੇ ਇਹਨਾਂ ਨੇ ਇਹ ਦੱਸਿਆ ਕਿ ਇਹ ਰਾਜਸਥਾਨ ਸਟੇਟ ਦੇ ਵਿੱਚੋਂ ਜਿਹੜਾ ਹੈਗਾ ਇਹ ਲੈ ਕੇ ਆਏ ਸੀ।
ਸਰ, ਲੱਗਦਾ ਉੱਥੇ ਵੱਡੀ ਕਾਰਵਾਈ ਕੀਤੀ ਜਾਊਗੀ ਹੁਣ ਰਾਜਸਥਾਨ ਜਾ ਕੇ?
ਉਹਨਾਂ ਬਾਰੇ ਮੋਸਟਲੀ ਕੀ ਹੈ, ਜਿਹੜੀ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਇੰਨਾ ਆਇਆ ਹੈ ਕਿ ਉੱਥੋਂ ਦੇ ਜਿਹੜੇ ਲੋਕ ਨੇ ਉਹ ਸੜਕਾਂ ਦੇ ਉੱਤੇ ਆਪਦੇ ਏਜੰਟ ਛੱਡਦੇ ਨੇ, ਜਿਹੜੇ ਇਹਨਾਂ ਨੂੰ ਕੁਛ ਨਹੀਂ ਦੱਸਿਆ, ਪਰ ਅਸੀਂ ਫਿਰ ਵੀ ਇਹਨਾਂ ਦੇ ਫੋਨਾਂ ਨੂੰ ਖੰਗਾਲ ਕੇ ਉਹਨਾਂ ਬਾਰੇ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਬਟ ਇਹਨਾਂ ਨੇ ਮੁੱਢਲੀ ਸਟੇਜ ਤੇ ਇਹ ਦੱਸਿਆ ਕਿ ਉੱਦਾਂ ਹੀ ਢਾਬੇ ਵਗੈਰਾ ਤੇ ਬੰਦਾ ਕੋਈ ਨਾ ਕੋਈ ਆਇਆ ਸੀ, ਜਿਹਨੇ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਕੁਛ ਲੈਣਾ, ਤੇ ਇਹਨਾਂ ਨੇ ਹਾਂ ਵੀ ਭਰ ਦਿੱਤੀ ਸੀ। ਬਟ ਫਿਰ ਵੀ ਅਸੀਂ ਉਹਦੇ ਅਕੋਰਡਿੰਗ ਜਿਹੜੀ ਪੜਤਾਲ ਜਾਰੀ ਹੈ, ਕਿਉਂਕਿ ਰਿਮਾਂਡ ਅਧੀਨ ਹੈ, ਇਹਨਾਂ ਤੋਂ ਹੋਰ ਸਖਤੀ ਨਾਲ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਕੋਈ ਪਹਿਲਾਂ ਵੀ ਮੁਕੱਦਮੇ ਦਰਜ ਨੇ?
ਇਹਦੇ ਖਿਲਾਫ ਪਹਿਲਾਂ ਵੀ ਜਿਹੜਾ NDPS act ਦਾ ਮੁਕੱਦਮਾ ਦਰਜ ਹੈ, ਇਹਨਾਂ ਚੋਂ ਰੇਸ਼ਮ ਸਿੰਘ ਦੇ ਖਿਲਾਫ NDPS act ਦੀ ਹੈ ਕਮਰਸ਼ੀਅਲ ਦਾ ਜਿਹੜਾ ਮੁਕੱਦਮਾ ਦਰਜ ਹੈ, ਉਹਦੇ ਵਿੱਚੋਂ ਵੀ ਇਹ ਜਿਹੜਾ ਦੋਸ਼ੀ ਹੈ, ਮਤਲਬ ਕੋਰਟ ਦੇ ਵਿੱਚੋਂ ਗੈਰ ਹਾਜ਼ਰ ਹੋਇਆ ਹੋਇਆ 2 ਤਰੀਕਾਂ ਤੋਂ।